ਅੱਜ ਜੋ ਸੰਗਤਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਵੀ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਸਭ ਤੋਂ ਪਹਿਲੇ ਤੇ ਮੀਡੀਆ ਰਾਹੀਂ ਜੁੜੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਹ ਉਪਰਾਲਾ ਸਮੂਹ ਸਮਾਜ ਸੇਵੀ ਸੰਸਥਾਵਾਂ ਹਲਕਾ ਧਰਮਕੋਟ ਦੀਆਂ ਅਤੇ ਸਮੂਹ ਰਾਜਨੀਤਿਕ ਜਿੰਨੀਆਂ ਵੀ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਇਲਾਕੇ ਦੇ ਵਿੱਚ ਸੇਵਾ ਨਿਭਾਉਣ ਵਾਲੇ ਵੀਰ ਨੇ, ਇਸੇ ਤਰ੍ਹਾਂ ਨਾਲ ਕਿਸਾਨ ਯੂਨੀਅਨ ਜਥੇਬੰਦੀਆਂ, ਇਸੇ ਤਰ੍ਹਾਂ ਨਾਲ ਮਹਾਂਪੁਰਖ, ਸਾਰਿਆਂ ਨੇ ਰਲ ਮਿਲ ਕੇ ਵੀ ਜਿਹੜਾ ਇਹ ਕਾਵਾਂ ਵਾਲੇ ਪੱਤਣ ਤੋਂ ਲੈ ਕੇ ਆਪਣਾ ਜਿਹੜਾ ਹੈਗਾ ਲਾਲੂ ਵਾਲਾ ਪੁਲ ਵੱਲ ਹੈਗਾ, ਇੱਥੋਂ ਤੱਕ ਜਿੰਨੀ ਵੀ ਜ਼ਮੀਨ ਆ ਉਹਨੂੰ ਵਾਹੀਯੋਗ ਵਧੀਆ ਢੰਗ ਨਾਲ ਬਣਾਉਣ ਲਈ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਆ ਮਿਲ ਵਰਤ ਕੇ ਆਪਸ ਵਿੱਚ, ਜਿਵੇਂ ਮੰਨ ਲਓ ਹੁਣ ਬੰਨ੍ਹ ਦੇ ਬਾਹਰ ਜਿਨ੍ਹਾਂ ਵੀਰਾਂ ਦੀ ਜ਼ਮੀਨ ਆ, ਬਹੁਤ ਸਾਰੇ ਵੀਰਾਂ ਨੇ ਕਿਹਾ ਜੀ ਸਾਡੀ ਅੰਦਰ ਆ, ਉਹ ਅਸੀਂ ਆਪ ਕਰ ਲੈਣੀ ਆ, ਬਹੁਤ ਧੰਨਵਾਦ ਹੈਗਾ। ਇਸੇ ਤਰ੍ਹਾਂ ਨਾਲ ਹਰ ਚੀਜ਼ ਜਿਹੜੀ ਹੈਗੀ ਆ ਅਸੀਂ ਪੂਰੇ ਸੰਜਮ ਨਾਲ ਅਗਰ ਕਰਾਂਗੇ ਤਾਂ ਇਹਨੂੰ ਪੂਰੀ ਤਰ੍ਹਾਂ ਨਾਲ ਵਧੀਆ ਢੰਗ ਨਾਲ ਫਿਨਿਸ਼ ਕਰ ਲਾਂਗੇ। ਅਗਰ ਸੰਜਮ ਨਹੀਂ ਵਰਤਿਆ ਜਾਏਗਾ ਫਿਰ ਥੋੜ੍ਹੇ ਜਿਹੇ ਸਾਨੂੰ ਮਤਲਬ ਖਦਸ਼ੇ ਜਿਹੜੇ ਹੈਗੇ ਨੇ ਉਹ ਮੈਂ ਸਮਝਦਾ ਹੈਗਾ ਮਹਿਸੂਸ ਹੋਣੇ ਸ਼ੁਰੂ ਹੋ ਜਾਂਦੇ ਨੇ। ਤਾਂ ਮੀਡੀਆ ਰਾਹੀਂ ਇਹ ਬੇਨਤੀ ਕਰਨੀ ਚਾਹਾਂਗਾ, ਜਿੰਨੇ ਵੀਰ ਇੱਥੇ ਪਹੁੰਚ ਰਹੇ ਹੋ, ਲਗਭਗ ਕਾਫੀ ਸਾਰੇ ਵੀਰ ਪਹੁੰਚ ਗਏ ਨੇ, ਤਾਂ ਇਹਨਾਂ ਸਾਰਿਆਂ ਨੇ ਕਥਾ ਦੇ ਵਿੱਚ ਵੀ ਅੱਜ ਕਿਉਂਕਿ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਗਈ ਹੈ, ਸ੍ਰੀ ਸੁਖਮਨੀ ਸਾਹਿਬ ਦੇ ਜਾਪ ਹੋਏ, ਕੀਰਤਨ ਹੋਏ, ਕਥਾ ਵਿਚਾਰ ਹੋਈ, ਤਾਂ ਕਿ ਜਿਹੜਾ ਸਾਡਾ ਜੀਵਨ ਹੈਗਾ ਇਹ ਸੰਜਮ ਤੇ ਹੀ ਖੜਾ ਹੈਗਾ, ਸੰਤੋਖ ਤੇ ਹੀ ਖੜਾ ਹੈਗਾ। ਸੰਤੋਖ ਨਾਲ ਅਸੀਂ ਹਰ ਮੁਸੀਬਤ ਨੂੰ ਜਿੱਤ ਲੈਂਦੇ ਹੈਗੇ ਆ। ਤਾਂ ਇਹ ਜਿਹੜੀ ਹੈਗੀ ਆ ਅੱਜ ਹੁਣ ਕੇਰਾਂ ਰੇਕੀ ਕਰਨਗੇ, ਸਾਰਿਆਂ ਦਾ ਡਾਟਾ ਲਿਖਿਆ ਜਾਊਗਾ, ਕਿੰਨੀ ਜ਼ਮੀਨ ਜਿਹੜੀ ਹੈਗੀ ਆ ਉਹਨੂੰ ਵਾਹੁਣ ਦੇ ਨਾਲ ਹੀ ਸਰ ਜਾਣਾ, ਕਿਹਨੂੰ ਪੱਧਰ ਕਰਨਾ ਪੈਣਾ, ਕੋਈ ਹੋਰ ਰਿਮਾਰਕਸ ਜਿਹੜੇ ਹੈਗੇ ਨੇ, ਪੂਰਾ ਇੱਕ ਡਾਟਾ ਜਿਹੜਾ ਹੈਗਾ ਉਹ ਬਣੂਗਾ। ਕਿਉਂਕਿ ਜਿਹੜੀ ਡਾਈ ਦੀ ਹੁਣ ਵੈਸੇ ਜਿਹੜੀ ਬੀਜ ਹੈਗਾ ਇਹ ਤਾਂ ਪੰਜਾਬ ਸਰਕਾਰ ਨੇ ਕਹਿ ਦਿੱਤਾ ਕਿ ਉਹ ਉਪਲਬਧ ਕਰਵਾਉਣਗੇ, ਡਾਈ ਦੀ ਇੱਕ ਸਮੱਸਿਆ ਹੈਗੀ ਆ, ਉਹਦੇ ਲਈ ਵੀ ਮੈਂ ਸਾਰੇ ਵੀਰਾਂ ਨੂੰ ਹੌਲੀ ਹੌਲੀ ਕਮਿਊਨੀਕੇਟ ਕਰ ਰਿਹਾ ਹੈਗਾ ਵੀ ਜੇ ਤੁਹਾਡੇ ਕੋਲ ਮਤਲਬ ਕਿ ਮੰਨ ਲਓ 50 ਬੋਰੀਆਂ ਨੇ, ਤੁਹਾਡੇ ਕੋਲ ਪੰਜ ਬਚਦੀਆਂ, ਕਿਸੇ ਕੋਲ ਦੋ ਬਚਦੀਆਂ ਨੇ, ਉਹਦੇ ਕੋਈ ਅੱਧਾ ਰੇਟ ਕਰ ਲਿਆ ਜਾਵੇ, ਕੋਈ ਜਿਵੇਂ as possible as to fro ਕਰਕੇ ਜਿਹੜਾ ਹੈਗਾ ਇਹਨੂੰ ਜਿਹੜਾ ਨੇਪਰੇ ਚਾੜਨ ਦਾ ਯਤਨ ਕੀਤਾ ਜਾਊਗਾ।
ਬਾਬਾ ਜੀ, ਇੱਕ ਇਹ ਵੀ ਪਤਾ ਲੱਗਿਆ ਵੀ ਵਿਸ਼ੇਸ਼ ਤੌਰ ਤੇ ਪਿੰਡ ਭੈਣੀ ਵਾਸਤੇ ਵੀ ਉਪਰਾਲਾ ਕੀਤਾ ਜਾ ਰਿਹਾ।
ਉਹ ਅਸਲ ਦੇ ਵਿੱਚ ਕੀ ਹੋਇਆ ਕਿ ਇਹਨਾਂ ਵੀਰਾਂ ਨੂੰ ਇਹ ਸੀ, ਕਹਿੰਦੇ ਜੇ ਆਪਾਂ ਇੱਕ ਪਿੰਡ ਦਾ ਨਾਂ ਲਵਾਂਗੇ ਵੀ ਉਹਦੇ ਨਾਲ ਫਿਰ ਬਾਕੀ ਲੋਕ ਜਿਹੜੇ ਹੈਗੇ ਨੇ ਕੁਛ ਨਾ ਕੁਛ ਹੋਰ ਅਡਾਪਟ ਕਰਨ ਲਈ ਆ ਜਾਣਗੇ। ਤਾਂ ਮੇਰਾ ਮੁੱਖ ਮਕਸਦ ਇਹੀ ਆ ਵੀ ਅਸੀਂ ਤਾਂ ਦੇਖੋ ਸਾਰੇ ਸਾਡੇ ਨੇ, ਸਾਰਿਆਂ ਦੇ ਅਸੀਂ ਆ, ਅਸੀਂ ਇੱਕ ਹੱਦਬੰਦੀ ਨਹੀਂ ਕਰ ਸਕਦੇ। ਉਹਦੇ ਵਿੱਚੋਂ ਫਿਰ ਜਿਹੜਾ ਭੈਣੀ ਆਪਣੇ ਹੈਗੀ ਆ ਇਹ ਪਿੰਡ ਆ ਵੀ ਜਿਹੜਾ ਗੋਦ ਲੈਣ ਵਾਲਾ ਲਫ਼ਜ਼ ਲਿਖਿਆ ਗਿਆ ਸੀਗਾ ਵੀ ਉਹਦੇ ਜਿਹੜੀ ਜ਼ਮੀਨ ਹੈਗੀ ਉਹਨੂੰ ਡਾਈ ਤੇ ਜਿਹੜਾ ਆਪਣਾ ਬੀਜ ਹੈਗਾ ਉਹ ਵੀ ਦੇਣਾ ਤੇ ਜ਼ਮੀਨ ਜਿਹੜੀ ਹੈਗੀ ਉਹ ਪੱਧਰ ਵੀ ਕਰਨੀ ਹੈ।
ਧੰਨਵਾਦ। ਸਾਡੇ ਨਾਲ ਪ੍ਰਧਾਨ ਜੀ ਆ ਕਿਸਾਨ ਯੂਨੀਅਨ ਖੋਸਾ ਤੋਂ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਰਕਾਰ ਦੇ ਕੰਮ ਕਰਨ ਵਾਲੇ ਅੱਜ ਜਿਹੜੇ ਲੋਕ ਕਰ ਰਹੇ ਨੇ ਜਾਂ ਸੰਸਥਾਵਾਂ ਕਰ ਰਹੀਆਂ ਨੇ?
ਦੇਖੋ ਜੀ, ਪਹਿਲਾਂ ਤਾਂ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਜਿੱਥੇ ਸਰਕਾਰਾਂ ਨੇ ਕੰਮ ਕਰਨਾ, ਉਹਨਾਂ ਨੇ ਤਾਂ ਆਪਦਾ ਕਰੀ ਜਾਣਾ।
ਪਰ ਜਿੱਥੇ ਸੰਤ ਸਮਾਜ ਆ, ਸੰਗੀਤਕਾਰ ਆ, ਦੂਜੇ ਆਪਣੇ ਸਾਰੇ ਜਥੇਬੰਦੀਆਂ ਦੇ ਆਗੂ ਆ, ਰਾਜਨੀਤੀਆਂ ਦੇ ਆਗੂ ਆ, ਜੇ ਆਪਾਂ ਜਿੱਦੇ ਤੋਂ ਹੜ੍ਹ ਆਏ ਨੇ ਉਹਦੇ ਤੋਂ ਸਾਰਾ ਸਮਾਜ ਆ ਜਿਹੜਾ ਉਹ ਪੂਰਾ ਕੁੱਦਿਆ ਹੋਇਆ ਹੜ੍ਹ ਪੀੜਤਾਂ ਦੇ ਨਾਲ। ਤੇ ਮੈਂ ਸਮਝਦਾ ਅੱਜ ਵੀ ਸਾਨੂੰ ਲੋੜ ਆ ਉਹਨਾਂ ਦੀਆਂ ਜ਼ਮੀਨਾਂ ਪੱਧਰਾ ਕਰਨ ਦੀ, ਉਹਨਾਂ ਨੂੰ ਖਾਦ ਮੁਹੱਈਆ ਕਰਾਉਣ ਦੀ, ਉਹਨਾਂ ਨੂੰ ਬੀਜ ਮੁਹੱਈਆ ਕਰਾਉਣ ਦੀ। ਜਿੱਥੇ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ, ਉੱਥੇ ਅਸੀਂ ਕਿਸਾਨਾਂ ਦੇ ਨਾਲ ਆ, ਮਹਾਂਪੁਰਸ਼ਾਂ ਦੇ ਨਾਲ ਅਸੀਂ ਆ। ਜਿੰਨੇ ਸਾਨੂੰ ਟਰੈਕਟਰ ਕਹਿਣਗੇ ਮਹਾਂਪੁਰਸ਼, ਅਸੀਂ ਓਨੇ ਹੀ ਟਰੈਕਟਰ ਮੁਹੱਈਆ ਕਰਵਾ ਕੇ ਦੇਵਾਂਗੇ।
ਧੰਨਵਾਦ ਜੀ।
ਕਿਉਂਕਿ ਸਾਡੇ ਇਲਾਕੇ ਦੇ ਮੁੱਖ ਨੇ ਤੇ ਜਿੰਨੇ ਵੀ ਸੰਗਤ ਜੁੜੀ ਹੋਈ ਆ, ਇਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜਿੱਥੇ ਵੀ ਸਾਨੂੰ ਕਹਿਣਗੇ ਵੀ ਇੰਨੇ ਟਰੈਕਟਰ ਭੇਜ ਦਿਓ, ਓਨੇ ਦੇਵਾਂਗੇ ਅਸੀਂ।
ਧੰਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਾਡੇ ਨਾਲ ਨਿਰਵੈਰ ਸਿੰਘ ਖਾਲਸਾ ਜੀ ਹੈ, ਇਹਨਾਂ ਤੋਂ ਵੀ ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇੱਕੋ ਹੀ ਬੇਨਤੀ ਕਰਨਾ ਸਾਰੇ ਵੀਰਾਂ ਨੂੰ ਤੇ ਸਾਰੇ ਸਮਾਜ ਸੇਵੀ, ਸਾਰੇ ਰਾਜਨੀਤਿਕ ਪਾਰਟੀਆਂ ਨੂੰ ਵੀ ਆਪਾਂ ਇਸ ਵਿਪਤਾ ਦੀ ਘੜੀ ਦੇ ਵਿੱਚ ਸਾਰੇ ਇਕੱਠੇ ਹੋ ਕੇ ਤੇ ਆਪਾਂ ਇਹਨਾਂ ਲੋੜਵੰਦਾਂ ਦਾ ਸਹਾਰਾ ਬਣੀਏ। ਹਰੇਕ ਪਿੰਡ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਹੀ ਸੇਵਾਦਾਰ ਨੇ, ਸਾਰੇ ਸਮਾਜ ਸੇਵੀ ਨੇ। ਆਪਾਂ ਸਾਰੇ ਵੀਰ ਇੱਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਇਹਨਾਂ ਵੀਰਾਂ ਦੀ ਸੇਵਾ ਕਰੀਏ, ਕਿਉਂਕਿ ਬਾਬਾ ਜੀ ਹੋਰਾਂ ਨੇ ਜਿੱਡਾ ਵੱਡਾ ਉਪਰਾਲਾ ਕੀਤਾ ਹੈ, ਮੈਂ ਕਹਿੰਦਾ ਵੀ ਮੈਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਉਪਰਾਲਾ ਨਹੀਂ ਵੇਖਿਆ। ਜਾਂ ਕਾਵਾਂ ਵਾਲੇ ਪੱਤਨ ਤੋਂ ਲੈ ਕੇ ਲਾਲੂ ਵਾਲੇ ਤੱਕ ਇਹ 6000 ਦੇ ਕਰੀਬ 6-7000 ਕਿੱਲਾ ਬਣਨਾ ਹੈ। ਤੇ ਇਹ ਆਪਾਂ ਸਾਰੀਆਂ ਸੰਗਤਾਂ ਜੇ ਇੱਕ ਦੂਜੇ ਨਾਲ ਜੁੜ ਕੇ ਕਰਾਂਗੇ ਤੇ ਇਹ ਬੜਾ ਵਧੀਆ ਸੁਖਾਵਾਂ ਹੋ ਜਾਏਗਾ। ਜੇ ਆਪਾਂ ਕਿਸੇ ਨਾ ਕਿਤੇ ਤਰੀਕੇ ਨਾਲ ਆਪਾਂ ਸੋਚੀਏ ਵੀ ਉਹ ਫਲਾਨਾ ਬੰਦਾ ਕਿਉਂ ਅੱਗੇ ਆ, ਮੈਂ ਕਹਿੰਦਾ ਵੀ ਆਪਾਂ ਸਾਰੇ ਅੱਗੇ ਲੱਗ ਕੇ ਚੱਲੀਏ, ਕਿਉਂਕਿ ਸੇਵਾ ਕਰਨੀ ਸਭ ਤੋਂ ਉੱਤਮ ਚੀਜ਼ ਆ। ਪਰ ਜੇ ਸੇਵਾ ਦੇ ਵਿੱਚ ਆਪਾਂ ਕਿਸੇ ਕਿਸਮ ਦਾ ਵੀ ਕੋਈ 19 ਇੱਕੀ ਗਲਤ ਲਫ਼ਜ਼ ਬੋਲਦੇ ਆ ਜਾਂ ਸੋਚਦੇ ਆ, ਉਹ ਪਰਮਾਤਮਾ ਸਾਡਾ ਜਿਹੜਾ ਹੈ ਉਹ ਸਾਡੇ ਤੋਂ ਦੇਣਦਾਰੀ ਲਵੇਗਾ, ਕਿਉਂਕਿ ਅਸੀਂ ਬੇਨਤੀ ਕਰਨੇ ਵੀ ਆਪਾਂ ਸਾਰੇ ਰਲ ਮਿਲ ਕੇ ਹਾਜ਼ਰੀਆਂ ਭਰੀਏ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਪ੍ਰਧਾਨ ਜੀ ਆ ਜੋਗਿੰਦਰ ਸਿੰਘ ਪੱਪੂ ਕਾਹਨੇ ਵਾਲੇ ਤੋਂ, ਇਹਨਾਂ ਦੇ ਵੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਮਹਾਂਪੁਰਸ਼ਾਂ ਦਾ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਉਪਰਾਲਾ ਕਰਕੇ ਸਾਡੇ ਏਰੀਏ ਦੇ ਹੜ੍ਹ ਪੀੜਤਾਂ ਦੀ ਬਾਂਹ ਫੜੀ ਏ। ਆਸ ਕਰਨੇ ਆ ਕਿ ਜਿਹੜਾ ਇਹਨਾਂ ਨੇ ਕਾਰਜ ਆਰੰਭ ਕੀਤਾ ਹੈ, ਪਰਮਾਤਮਾ ਆਪਦਾ ਹੱਥ ਰੱਖ ਕੇ ਇਸ ਕਾਰਜ ਨੂੰ ਨੇਪਰੇ ਚਾੜ੍ਹਨ। ਮੈਂ ਫਿਰ ਦੁਬਾਰਾ ਸਮੁੱਚੇ ਇਲਾਕੇ ਵੱਲੋਂ ਸੰਤਾਂ ਮਹਾਂਪੁਰਸ਼ਾਂ ਦਾ, ਸਮਾਜ ਸੇਵੀਆਂ ਦਾ, ਸਭ ਦਾ ਧੰਨਵਾਦ ਕਰਨਾ ਕਿ ਆਉਣ ਵਾਲਾ ਸਮਾਂ ਸਾਡੇ ਲਈ ਚੰਗਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਚਲੋ ਜੀ।